ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ recipe ਪਾਪਾ ਜੀ ਬਣਾ ਰਹੇ ਨੇ, ਉਹ ਦਿਖਾਵਾਂਗੇ ਵੀ ਕੀ ਬਣਾ ਰਹੇ ਨੇ। ਦੇਖੋ, ਪਹਿਲਾਂ ਉਹਨਾਂ ਨੇ ਤੇਲ ਗਰਮ ਕਰਕੇ ਪਿਆਜ਼ ਪਾਤਾ, ਅਦਰਕ ਪਾਤਾ। ਹਾਂਜੀ, ਦੇਖੋ ਹੁਣ ਮੰਮੀ ਪਿਆਜ਼ ਭੁੰਨ ਰਹੇ ਨੇ। ਅੱਜ ਮੰਮੀ ਤੇ ਪਾਪਾ ਦੋਨੋਂ ਬਣਾ ਰਹੇ ਨੇ ਸਬਜ਼ੀ। ਇਹ ਬਹੁਤ ਹੀ ਵਧੀਆ ਤੇ ਸੀਕ੍ਰੇਟ ਸਬਜ਼ੀ ਹੈ ਤੁਹਾਡੇ ਵਾਸਤੇ, ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ। ਹੁਣ ਆਪਾਂ ਇਹਦੇ ਵਿੱਚ ਜਦੋਂ ਪਿਆਜ਼ ਭੁੱਜ ਗਏ, ਹੁਣ ਅਗਲੀ ਚੀਜ਼ ਕੀ ਪਾਵਾਂਗੇ ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਪਾਪਾ ਪਾਉਣਗੇ ਇਹਦੇ ਵਿੱਚ ਜੀਰਾ। ਹਾਂਜੀ, ਦੇਖੋ ਇਹ ਟਵਿਸਟ ਹੈ ਨਾ, ਦੇਖੋ ਪਾਪਾ ਨੇ ਪਹਿਲਾਂ ਜੀਰਾ ਪਾਇਆ, ਅੱਜ ਪਾਪਾ ਨੇ ਦੁਬਾਰੇ ਬਾਅਦ ਵਿੱਚ ਪਾਇਆ। ਇਹ ਉਹਨਾਂ ਦਾ ਐਕਸਪੀਰੀਅੰਸ ਹੈ ਪੂਰਾ। ਹਾਂਜੀ, ਹੁਣ ਪਾਉਣਗੇ ਟਮਾਟਰ। ਪਿਆਜ਼ ਭੁੱਜ ਚੁੱਕਿਆ ਤੇ ਟਮਾਟਰ ਵੀ ਪਾਤੇ। ਹਾਂਜੀ, ਹੁਣ ਪਾਉਣਗੇ ਜਿਹੜੀ ਚੀਜ਼ ਦੀ ਸਬਜ਼ੀ ਬਣਾ ਰਹੇ ਨੇ, ਉਹ ਨੇ ਕੱਚੇ ਕੇਲੇ। ਇਹਨਾਂ ਨੂੰ ਪਾਪਾ ਨੇ ਕੱਟ ਲਿਆ ਸੀਗਾ ਤੇ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਕੱਟਿਆ।
ਵਿੱਚ ਬਨਾਨਾ
ਹਾਂ, ਮੰਮੀ ਦੱਸਣਗੇ ਕੀ ਨੇ ਇਹ ਮੰਮੀ?
ਕੇਲਾ।
ਮੰਮੀ, ਇਹ ਬਨਾਨਾ ਨੇ ਜੀ। ਹਾਂਜੀ, ਕੇਲਾ ਤੇ ਬਨਾਨਾ ਆਪਾਂ ਜਿਹਨੂੰ ਕਹਿ ਦਿੰਨੇ ਆ। ਤੇ ਦੇਖੋ, ਪਹਿਲਾਂ ਵੀ ਤੁਹਾਨੂੰ ਆਪਣੇ ਦਿਖਾਏ ਨੇ ਵੀ ਆਪਣੇ ਇਹ ਆਰਗੈਨਿਕ ਨੇ ਲਾਏ ਹੋਏ ਬਾਹਰ, ਆਪਣੇ ਪੇੜ ਦੇ ਹੀ ਨੇ ਇਹ, ਬੂਟੇ ਤੋਂ ਤੋੜ ਕੇ ਲਿਆਂਦੇ ਸੀਗੇ। ਹਾਂਜੀ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਹਿਲਾ ਕੇ ਇਹਨਾਂ ਨੂੰ ਵੀ ਭੁੰਨ ਲੈਣਾ। ਹਾਂਜੀ, ਹੁਣ ਉਹ ਬਣ ਚੁੱਕੇ ਨੇ, ਭੁੱਜ ਚੁੱਕੇ ਨੇ। ਹੁਣ ਆਪਾਂ ਉਹਦੇ ਵਿੱਚ ਪਾਵਾਂਗੇ, ਦੇਖੋ, ਥੋੜੀ ਜਿਹੀ ਲਾਲ ਮਿਰਚ, ਥੋੜਾ ਨਮਕ ਟੇਸਟ ਅਨੁਸਾਰ ਤੁਸੀਂ ਆਪਦਾ ਪਾ ਸਕਦੇ ਹੋ, ਤੇ ਹਾਫ ਸਪੂਨ ਆਪਾਂ ਪਾਵਾਂਗੇ ਉਹਦੇ ਵਿੱਚ ਹਲਦੀ ਦਾ। ਹਾਂਜੀ, ਨਮਕ, ਮਿਰਚ, ਹਲਦੀ ਪਾ ਕੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹਿਲਾ ਦਾਂਗੇ। ਦੇਖੋ, ਤੁਹਾਨੂੰ ਦਿਖ ਰਹੀ ਹੋਣੀ ਹੈ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋ ਰਹੀ ਆ। ਇਹ ਪਾਪਾ ਜੀ ਦੇ ਆਪਦੇ ਤਜਰਬੇ ਦੇ ਨਾਲ ਬਣਾਈ ਹੈ ਉਹਨਾਂ ਨੇ, ਬਹੁਤ ਹੀ ਟੇਸਟੀ ਹੈ। ਹੁਣ ਆਪਾਂ ਇਹਦੇ ਉੱਪਰ ਥੋੜਾ ਧਨੀਆ ਕੱਟ ਕੇ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਉੱਪਰ ਹਰਾ ਧਨੀਆ ਪਾ ਦਾਂਗੇ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੂੰ ਇਹਦੀ ਲੁੱਕ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹ ਵੀ ਦੱਸਣਾ ਕਿ ਕਿਹਨਾਂ ਕਿਹਨਾਂ ਦੇ ਪਾਪਾ ਜੀ ਹੈਲਪ ਕਰਾਉਂਦੇ ਨੇ। ਦੇਖੋ, ਸਾਡੇ ਪਾਪਾ ਜੀ ਮੰਮੀ ਨਾਲ ਹੈਲਪ ਕਰਾ ਰਹੇ ਨੇ ਅੱਜ। ਕਿੰਨੀ ਵਧੀਆ ਸਬਜ਼ੀ ਬਣਾਈ ਹੈ, ਦੇਖੋ, ਆਪਾਂ ਨੂੰ ਵੀ ਫੇਲ ਕਰਤਾ ਅੱਜ।